ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਣਗੇ, ਆਪਾਂ ਵਧੀਆ। ਲਓ ਜੀ, ਆਪਾਂ ਰੱਖ ਲਈ ਹੈ ਪੁੱਠੀ ਸ਼ਰਟ, ਕਰ ਲਈ ਹੈ ਪੁੱਠੀ। ਪੁੱਠੀ ਤੇ ਮੈਂ ਲੈਸ ਵਗੈਰਾ ਲਾਉਣੀ, ਲੈਸ ਹੋ ਗਈ, ਪਾਈਪਿੰਗ ਹੋ ਗਈ ਤੇ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਲੱਗਦੀ ਹੈ। ਮੈਂ ਤੁਹਾਨੂੰ ਦੱਸਦੀ ਹਾਂ। ਅਗਲੇ ਫਰੰਟ ਬੈਕ ਫਰੰਟ ਤੇ ਘੇਰੇ ਤੇ ਹੈਗੀ ਹੈ ਕਢਾਈ। ਪਿਛਲਾ ਘੇਰਾ ਮੈਂ ਨਾ ਮਤਲਬ ਕੱਚਾ ਕਰ ਲਿਆ ਵਾ ਨਾਪ ਕੇ, ਤੇ ਇੱਥੇ ਮੈਂ ਪਹਿਲਾਂ ਲਾਉਂਗੀ ਲੈਸ। ਇੱਥੇ ਆਪਾਂ ਨਾਲ ਨਾਲ ਜਿਹੜੀ ਇਹ ਕੰਡੇ ਕੰਡੇ ਤੇ ਲੈਸ ਜਿਹੜੀ ਲਾ ਦੇਣੀ ਆ ਥੋੜੀ। ਤੇ ਇੱਥੇ ਆਪਾਂ ਬਸ ਇਹਨੂੰ ਲੈਸ ਨੂੰ ਲਾ ਕੇ ਤੇ ਵਧੀਆ ਜਿਹਾ ਮਤਲਬ ਲੱਗਦੀ ਬਸ ਆਪਾਂ ਨਾ। ਆਹ ਵੇਖੋ। ਆਹ ਵੇਖੋ, ਜਿਹੜੀ ਉਸ ਤਰ੍ਹਾਂ ਆਪਾਂ ਸਿੱਧੇ ਪੇਜ ਤੇ ਲਾਵਾਂਗੇ ਨਾ ਲੈਸ, ਤੇ ਲੈਸ ਆਪਣੀ ਆ ਸੀਨ ਦੇ ਬਿਲਕੁਲ ਨਜ਼ਦੀਕ ਆਉਣੀ ਹੈ, ਬਿਲਕੁਲ ਨਾਲ ਆਉਣੀ ਹੈ ਨਾ ਸੀਨ ਦੇ। ਤੇ ਇੱਥੇ ਆਪਾਂ ਆ ਵੇਖੋ, ਤੇ ਇਸ ਤਰ੍ਹਾਂ ਆਪਾਂ ਲਾ ਲਈਏ ਲੈਸ। ਤੇ ਪਹਿਲਾਂ ਮੈਂ ਨਾ ਇਹ ਨਾ ਦੂਸਰੀ ਸਾਈਡ ਤੇ ਵੀ ਲੈਸ ਲਾ ਕੇ ਨਾ ਦਿਖਾ ਦਾਂ ਤੁਹਾਨੂੰ। ਜੇ ਆਪਾਂ ਸਿੱਧੀ ਸਾਈਡ ਤੇ ਲੈਸ ਲਾਵਾਂਗੇ ਨਾ, ਲੈਸ ਆਪਣੀ ਬਿਲਕੁਲ ਇੱਥੇ ਆਊਗੀ ਹਨਾ। ਤੇ ਇਹ ਆਪਾਂ ਜਦੋਂ ਫੋਲਡ ਕਰਾਂਗੇ ਨਾ ਆਪਣੀ, ਆ ਵੇਖੋ, ਆਪਾਂ ਐ ਕਰਕੇ ਫੋਲਡ ਕਰਨੀ ਹਨਾ ਸਿੱਧੇ ਬੰਨੇ। ਉਹ ਲੈਸ ਮਤਲਬ ਪੁੱਠੇ ਬੰਨੇ ਲਾਉਣੀ ਆ, ਸਿੱਧੇ ਬੰਨੇ ਜਾਣੀ, ਉਹ ਵੀ ਤੁਹਾਨੂੰ ਕਰਕੇ ਵਿਖਾਉਣੀ ਆ। ਤੇ ਪਹਿਲਾਂ ਮੈਂ ਇਸ ਤਰ੍ਹਾਂ ਹੀ ਨਾ ਦੂਸਰੀ ਸਾਈਡ ਤੇ ਵੀ ਲਾ ਲਾਂ ਲੈਸ। ਉਹ ਸਿੱਧਾ ਗਿਆ। ਇੱਧਰ ਵੀ ਮੈਂ ਪੁੱਠੀ ਸਾਈਡ ਤੇ ਲੈਸ ਜਿਹੜੀ ਲਾ ਲੂੰਗੀ। ਇੱਧਰ ਵੀ ਨਾਲ ਨਾਲ ਹੀ ਆਪਾਂ ਜਿਹੜੀ ਲੈਸ ਜਿਹੜੀ ਲਾ ਦਾਂਗੇ। ਬਸ ਰੋਕ ਲਓ ਨਾ, ਥੋੜੀ ਜਿਹੀ ਕਰ ਲਾ ਸ਼ੁਰੂ। ਬਸ।
ਰੋਕ ਲਾ, ਰੋਕ ਲਾ ਮਾੜੀ ਜਿਹੀ। ਠੀਕ ਹੈ, ਕਰ ਲੈ ਸ਼ੁਰੂ, ਕਰ ਲੈ। ਇਸ ਤਰ੍ਹਾਂ ਹੀ ਆਪਾਂ ਦੋਵਾਂ ਸਾਈਡਾਂ ਤੇ ਜਿਹੜੀ ਲੈਸ ਲਾ ਲਈ ਆ ਸਾਰੀਆਂ ਸਾਈਡਾਂ ਤੇ। ਤੇ ਹੁਣ ਆਪਾਂ ਫੋਲਡ ਕਰਾਂਗੇ। ਹੁਣ ਆਪਾਂ ਸਿੱਧੀ ਸਾਈਡ ਨੂੰ ਫੋਲਡ ਕਰ ਦੇਣੀ ਆ। ਆਹ ਵੇਖੋ, ਆਹ ਲੈਸ ਲੱਗੀ ਆ ਨਾ, ਹਨਾ? ਤੇ ਜੇ ਆਪਾਂ ਸਿੱਧੀ ਸਾਈਡ ਤੇ ਲਾਵਾਂਗੇ, ਫਿਰ ਆਪਾਂ ਬਿਲਕੁਲ ਆਹ ਸੀਨ ਦੇ ਹਿੱਪ ਦੇ ਨਾਲ ਦਾ ਸੀਨ, ਹਨਾ, ਆਊਗੀ। ਤੇ ਇਹਦੇ ਫਾਇਦੇ ਇਹ ਆ ਕਿ ਜੇ ਆਪਾਂ ਨੇ ਬਾਈ ਦੇ ਕਿਤੇ, ਹਨਾ, ਹਿੱਪ ਟਾਈਟ ਕਰਨੀ ਆ, ਤੇ ਆਪਾਂ ਨੂੰ ਸਿਰਫ ਥੋੜ੍ਹੀ ਜਿਹੀ ਇੰਨੀ ਕੁ ਸਿਉਣ ਉਧੇੜਨੀ ਪਊਗੀ ਤੇ ਆਪਾਂ ਸੀਨ ਨੂੰ ਹੋਰ ਆਪਾਂ ਅੱਗੇ ਇਹਨੂੰ ਲਿਆਣ ਕੇ ਤੇ ਇੱਥੇ ਅਟੈਚ ਕਰ ਲਾਂਗੇ। ਤੇ ਜੇ ਆਪਾਂ ਨੂੰ ਖੋਲ੍ਹਣੀ ਪਊਗੀ ਤੇ ਤਦ ਵੀ ਆਪਾਂ ਇਹ ਹਿੱਪ ਜਿਹੜੀ ਖੋਲ੍ਹ ਸਕਦੇ ਆ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ। ਤੇ ਆਹ ਵੇਖੋ, ਬਸ ਇਸ ਤਰ੍ਹਾਂ ਹੁਣ ਆਪਾਂ ਮਾਰ ਦੇਣੀ ਆ ਸੀਨ। ਪਾਉਂਗੀ।
ਫਿਰ ਨਾਲ ਦੀ ਨਾਲ ਆਪਾਂ ਸੀਨ ਮਾਰ ਦੇਣੀ ਆ। ਫਿਰ ਮਤਲਬ ਇੱਧਰਲੇ ਬੰਨੇ ਇਹਨੂੰ ਨਾ ਫਰੰਟ ਬੰਨੇ ਲੈਸ ਦਿਖੂਗੀ, ਬਹੁਤ ਸੋਹਣਾ ਲੱਗੂਗਾ।
ਆਹ ਵੇਖੋ, ਬਸ ਇਸ ਤਰ੍ਹਾਂ ਆਪਾਂ ਹੁਣ ਇਹਨੂੰ ਨਾ ਸਿੱਧੇ ਬੰਨੇ ਲੈਸ ਰੱਖ ਕੇ ਤੇ ਇਸ ਤਰ੍ਹਾਂ ਤੇ ਆਪਾਂ ਨੂੰ ਕੋਈ ਵੀ ਮਤਲਬ ਹਿੱਪ ਜਦੋਂ ਖੁੱਲ੍ਹੀ ਭੀੜੀ ਕਰਨੀ ਹੈ, ਕੋਈ ਮਤਲਬ ਕਿ ਸੀਨ ਜ਼ਿਆਦਾ ਨਹੀਂ ਆਊਗੀ, ਮਤਲਬ ਕਿ ਮੁਸ਼ਕਿਲ ਖੋਲ੍ਹਣ ਦੇ ਵਿੱਚ। ਨਹੀਂ ਤੇ ਲੈਸ ਹੋਵੇ, ਪਾਈਪਿੰਗ ਹੋਵੇ, ਮਤਲਬ ਕਿ ਬੜਾ ਔਖਾ ਲੱਗਦਾ ਵਾ। ਇਸ ਤਰ੍ਹਾਂ ਆਪਾਂ ਨੂੰ ਇੱਕੋ ਇੱਕੋ ਸੀਨ ਉਧੇੜਨੀ ਪਊ ਸਿਰਫ ਇੰਨੀ ਕੁ। ਉਸ ਤਰ੍ਹਾਂ ਆਪਾਂ ਨੂੰ ਦੋ ਸੀਨਾਂ ਉਧੇੜਨੀਆਂ ਪੈਂਦੀਆਂ ਵਾ, ਪੈਣੀਆਂ, ਫਿਰ ਮਾਰਨੀ ਪੈਣੀ। ਇਹ ਤੇ ਇੰਨਾ ਵਾ ਕਿ ਚੱਲ ਹਨਾ, ਉਸ ਤਰ੍ਹਾਂ ਵੀ ਮੈਂ ਲਾਈ ਅੱਗੇ ਇੱਕ ਦੋਵਾਂ ਸੂਟਾਂ ਨੂੰ ਤੇ ਇਸ ਤਰ੍ਹਾਂ ਵੀ ਲਾ ਲੈਂਦੀ, ਉਸ ਤਰ੍ਹਾਂ ਵੀ। ਇਸ ਤਰ੍ਹਾਂ ਵੀ ਸੌਖੀ ਲੱਗਦੀ ਮੈਨੂੰ, ਉਸ ਤਰ੍ਹਾਂ ਵੀ ਸੌਖੀ ਲੱਗਦੀ, ਪਰ ਕਿ ਜ਼ਿਆਦਾਤਰ ਮੈਂ ਇਸ ਤਰ੍ਹਾਂ ਹੀ ਕਿ ਕਿਸੇ ਵੇਲੇ ਹਿੱਪ ਹੁੱਪ ਖੋਲ੍ਹਣੀ ਪਵੇ ਤਾਂ ਫਿਰ ਵਧੀਆ ਲੱਗਦੀ ਆ ਕਿ ਚੱਲ ਹਨਾ, ਕਿ ਜ਼ਿਆਦਾ ਨਹੀਂ ਮਤਲਬ ਕਰਨੀ ਪੈਂਦੀ। ਹਿੱਪ ਖੁੱਲ੍ਹੀ ਕਰਨੀ ਹੋਵੇ, ਟਾਈਟ ਕਰਨੀ ਹੋਵੇ ਤੇ ਸੌਖੇ ਜਿਹੇ ਤਰੀਕੇ ਦੇ ਨਾਲ ਜਿਹੜੀ ਹਿੱਪ ਆਪਣੀ ਖੁੱਲ੍ਹੀ ਟਾਈਟ ਜਿਹੜੀ ਆਪਾਂ ਕਰ ਸਕਦੇ ਹਾਂ। ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਹਨਾ ਹੋਰ ਵੀਡੀਓ ਜਿਹੜੀਆਂ ਇਸ ਤਰ੍ਹਾਂ ਦੀਆਂ ਪਾ ਸਕੀਏ। ਮਤਲਬ ਕਿ ਤੁਹਾਡੀ ਹਨਾ ਸਾਥ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਆਹ ਵੇਖੋ ਹੁਣ, ਆਹ ਵੇਖੋ, ਆਹ ਵੇਖੋ ਲੈਸ ਦੀ ਫਿਨਿਸ਼। ਆਹ ਵੇਖੋ ਕਿੰਨੀ ਸੋਹਣੀ ਲੱਗਦੀ ਪਈ ਨਾ ਆਹ ਵੀ ਲੈਸ। ਤੇ ਜੇ ਆਪਾਂ ਕੱਚੀ ਸੀਨ ਤੁਸੀਂ ਮਾਰਨਾ, ਜੇ ਤੁਸੀਂ ਕੱਚੀ ਸੀਨ ਮਾਰਨੀ ਚਾਹੁੰਦੇ ਹੋ, ਇਸ ਤਰ੍ਹਾਂ ਮਾਰ ਸਕਦੇ ਹੋ, ਨਹੀਂ ਤੇ ਇਸ ਤਰ੍ਹਾਂ ਹੀ ਤਰਪਾਈ ਜਿਹੜੀ ਕਰ ਸਕਦੇ ਹੋ। ਇਸ ਤਰ੍ਹਾਂ ਵੀ ਤਰਪਾਈ ਜਿਹੜੀ ਹੋ ਜੂਗੀ। ਬਸ ਆ ਵੇਖ ਲਓ, ਠੀਕ ਹੈ ਨਾ, ਬਹੁਤ ਸੋਹਣੀ ਜਿਹੜੀ ਲੈਸ ਲੱਗ ਕੇ ਤਿਆਰ ਹੋਈ ਆ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਇਸ ਤਰ੍ਹਾਂ ਬਸ ਆਪਾਂ ਹੁਣ ਦੂਸਰੀਆਂ ਸਾਈਡਾਂ ਤੇ ਵੀ ਜਿਹੜੀਆਂ ਤੇ ਲੈਸ ਜਿਹੜੇ ਲਾ ਲਈ ਆ, ਹੁਣ ਇਸ ਤਰ੍ਹਾਂ ਹੀ ਰੱਖ ਕੇ ਆਪਾਂ ਜਿਹੜੀਆਂ ਤੇ ਸੀਨ ਜਿਹੜੀ ਮਾਰ ਲੈਣੀ ਆ। ਇਹਦਾ ਨਾਪ ਲਈਏ ਆਪਾਂ ਘੇਰਾ।
ਬਸ ਆਪਾਂ ਇਸ ਤਰ੍ਹਾਂ ਕਰਕੇ ਨਾ ਵੇਖੋ ਸਾਰਾ ਕਰ ਲੈਣਾ ਫੋਲਡ, ਤੇ ਲੈਸ ਆਪਣੀ ਜਿਹੜੀ ਸਿੱਧੇ ਸਾਈਡ ਤੇ ਆ ਜੂਗੀ। ਤੇ ਆਪਾਂ ਮਤਲਬ ਕਿ ਜੇ ਆਪਾਂ ਨੂੰ ਹਿੱਪ ਖੁੱਲੀ ਕਰਨ ਦੀ ਲੋੜ ਪਊ, ਆਪਾਂ ਨੂੰ ਇਹੀ ਬਸ ਆਹੀ ਸੀਨ ਜਿਹੜੀ ਦੇੜਨੀ ਪਊ, ਉਹ ਵੀ ਇੰਨੀ ਕੀ ਦੇੜਨੀ ਪਊਗੀ, ਪੂਰੀ ਸੀਨ ਨਹੀਂ ਦੇੜਨੀ ਪਊਗੀ। ਜੇ ਆਪਾਂ ਖੁੱਲੀ ਕਰਨੀ ਫਿਰ ਆਪਾਂ ਇੱਥੇ ਸੀਨ ਮਾਰ ਲਾਂਗੇ, ਹਿੱਪ ਖੁੱਲੀ ਹੋ ਜੂਗੀ। ਜੇ ਆਪਾਂ ਨੇ ਟਾਈਟ ਕਰਨੀ ਹੋਊਗੀ, ਆਪਾਂ ਉਨੀ ਗਾਂਹ ਲਿਆਣ ਕੇ ਵੀ ਸੀਨ ਮਾਰ ਸਕਦੇ ਹਾਂ। ਤੇ ਜੇ ਆਪਾਂ ਸਿੱਧੇ ਬੰਨੇ ਲਾਈਏ ਲੈਸ, ਤੇ ਲੈਸ ਫਿਰ ਇੱਥੇ ਅਟੈਚ ਹੋਣੀ ਆ, ਇੱਥੇ ਬਿਲਕੁਲ ਹਿੱਪ ਦੇ ਉੱਪਰ ਆ ਜਾਣੀ ਆ ਸੀਨ। ਤੇ ਬਸ ਇਸ ਤਰ੍ਹਾਂ ਹੀ ਆਪਾਂ ਜਿਹੜੀ ਹੁਣ ਸੀਨ ਜਿਹੜੀ ਮਾਰ ਲਈ ਆ, ਤੇ ਆਪਾਂ ਖੋਲ ਵੀ ਸਕਦੇ ਆ। ਖੁੱਲ ਵੀ ਬੜੇ ਸੌਖੇ ਜਿਹੇ ਤਰੀਕੇ ਨਾਲ ਜਾਂਦੀ ਹੈ ਨਾ। ਕਿਸੇ ਵੇਲੇ ਨਾ ਹਿੱਪ ਲੈਸ ਲੂਸ ਲੱਗੀ ਹੋਵੇ, ਪਾਈਪਿੰਗ ਵਗੈਰਾ ਲੱਗੀ ਹੋਵੇ, ਤੇ ਜਦੋਂ ਮਤਲਬ ਖੋਲਣ ਕੋਲੋਂ ਹੀ ਨਾ, ਦੇੜਨ ਕੋਲੋਂ ਖੁੱਲਦੀ ਨਹੀਂ ਆ, ਕਿ ਔਖੀ ਲੱਗਦੀ ਹੈ ਨਾ ਦੇੜਨੀ ਸੀਨ। ਤੇ ਚਲੋ ਜੀ, ਆਪਾਂ ਇਹ ਸੌਖੇ ਜਿਹੇ ਤਰੀਕੇ ਨਾਲ ਆਪਾਂ ਲਾ ਲਈ ਆ। ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਤੇ ਤੁਸੀਂ ਵੀ ਮਤਲਬ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਹੀਂ ਕੀਤਾ ਕਿਸੇ ਨੇ। ਤੇ ਆਹ ਵੇਖੋ ਜੀ, ਬਸ ਆਹ ਵੇਖੋ ਕਿੰਨੀ ਸਾਫ਼ ਆਈ ਆ ਲੈਸ। ਆਹ ਵੇਖੋ, ਆਹ ਵੇਖੋ, ਪੂਰੀ ਆ ਗਈ ਨਾ। ਤੇ ਜੇ ਆਪਾਂ ਉਸ ਤਰ੍ਹਾਂ ਲਾਉਂਦੇ ਤੇ ਉਸ ਤਰ੍ਹਾਂ ਹਿੱਪ ਦੇ ਨਾਲ ਉਸ ਤਰ੍ਹਾਂ ਵੀ ਸਫਾਈ ਬਹੁਤ ਆਉਂਦੀ ਆ, ਪਰ ਉਸ ਤਰ੍ਹਾਂ ਥੋੜਾ ਜਿਹਾ ਹੁੰਦਾ ਵਾ। ਤੇ ਆਹ ਵੇਖੋ, ਪੂਰੀ ਆਪਣੀ ਲੈਸ ਜਿਹੜੀ ਲੱਗ ਗਈ ਆ। ਆਹ ਵੇਖੋ ਜੀ, ਕਿੰਨੀ ਫਿਨਿਸ਼ ਆਈ ਹੈ, ਸਫਾਈ ਆਈ ਹੈ। ਜੇ ਤੁਸੀਂ ਮਤਲਬ ਕੱਚਾ ਕਰਨਾ ਚਾਹੁੰਦੇ, ਇਹਨੂੰ ਕੱਚਾ ਮੋਟੇ ਬੱਖੇ ਨਾਲ ਸੀਨ ਮਾਰ ਸਕਦੇ ਹੋ, ਨਹੀਂ ਤੇ ਇਸ ਤਰ੍ਹਾਂ ਵੀ ਤਰਪਾਈ ਜਿਹੜੀ ਹੋ ਜੂਗੀ ਆਪਣੀ। ਆਪਾਂ ਇਸ ਤਰ੍ਹਾਂ ਤਰਪਾਈ ਜਿਹੜੀ ਕਰ ਲਾਂਗੇ ਇਹਨੂੰ। ਆਪਾਂ ਜਿਹੜੀ ਲੈਸ ਜਿਹੜੀ ਲਾਤੀ, ਲੱਗ ਗਈ ਆ ਆਪਣੀ। ਤੇ ਚਲੋ ਜੀ, ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆ ਨੈਕਸਟ ਵੀਡੀਓ। ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰਾ ਤਰੀਕਾ ਕਿਵੇਂ ਦਾ ਲੱਗਾ ਲੈਸ ਲਾਉਣ ਦਾ। ਤੇ ਓਕੇ ਜੀ, ਬਾਏ।